ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਸ਼੍ਰੀ ਗੋਇੰਦਵਾਲ ਸਾਹਿਬ, ਤਹਿਸੀਲ ਖਡੂਰ ਸਾਹਿਬ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਗੁਰਸੇਵਕ ਸਿੰਘ ਦੇ ਕੋਲੇ ਆਏ ਆ ਦੋਸਤੋ, ਤੇ ਹਰ ਵਾਰ ਦੀ ਤਰ੍ਹਾਂ ਆਪਾਂ ਤੁਹਾਨੂੰ ਇਸ ਘਰੋਂ ਜਿਹੜੀ ਡਿਟੇਲ ਆ ਪਸ਼ੂਆਂ ਦੀ ਉਹ ਦਿੰਦੇ ਰਹਿੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਮੱਝਾਂ ਝੋਟੀਆਂ ਦਿਖਾਵਾਂਗੇ ਤੇ ਤਿੰਨੇ ਜਿਹੜੇ ਪਸ਼ੂ ਆ ਦੋਸਤੋ ਸੂਏ ਸਵਾਏ ਹੋਣਗੇ ਤੇ ਤਿੰਨਾਂ ਦੇ ਮਗਰ ਜਿਹੜੀਆਂ ਦੋਸਤੋ ਕੱਟੀਆਂ ਹੋਣਗੀਆਂ, ਤੇ ਪੂਰੀ ਡਿਟੇਲ ਜਿਹੜੀ ਆਪਾਂ ਵੀਰ ਸੇਵਕ ਤੋਂ ਪੂਰੀ ਜਾਣਕਾਰੀ ਲਵਾਂਗੇ ਤੇ ਤੁਹਾਡੇ ਨਾਲ ਸਾਂਝੀ ਕਰਾਂਗੇ। ਕਿੰਨਵਾਂ ਸੂਆ ਦੋਸਤੋ, ਕਿੰਨਾ ਦੁੱਧ, ਮਿਲਕ ਰਿਕਾਰਡ ਇਹਨਾਂ ਮੱਝਾਂ ਦੇ ਥੱਲੇ, ਤਾਂ ਪੂਰਾ ਭਾਅ ਪੜਤਾ ਕੀ ਰਹੂਗਾ, ਕਿੰਨੇ ਮੁੱਲ ਤੱਕ ਜਿਹੜੀਆਂ ਦੋਸਤੋ ਇਹ ਵੀਰ ਵੇਚੂਗਾ, ਪੂਰੀ ਗੱਲਬਾਤ ਕਰਾਂਗੇ। ਅੱਜ ਦੋਸਤੋ 15 ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਕੋਈ ਸ਼ਾਮ ਦੇ 6 ਵਜੇ ਦਾ ਸਮਾਂ ਹੈਗਾ। ਤੇ ਬਿਲਕੁਲ ਹੋ ਸਕਿਆ ਦੋਸਤੋ ਤੇ ਵੀਡੀਓ ਦੇ ਵਿੱਚ ਕੋਈ ਧਾਰਾ ਮਾਰ ਕੇ ਤਸੱਲੀ ਦੇ ਨਾਲ ਤੁਹਾਨੂੰ ਆਪਾਂ ਚੌਂ ਥਣਾਂ ਦੀ ਜਿਹੜੀ ਚੈੱਕ ਪਾਸ ਵੀ ਕਰਾਵਾਂਗੇ ਤੇ ਮੌਕੇ ਤੇ ਹਾਜ਼ਰ ਕਿੰਨਾ ਦੁੱਧ, ਉਹ ਪੂਰੀ ਗੱਲਬਾਤ ਕਰਾਂਗੇ। ਠੀਕ ਹੈ ਜੀ। ਫਤਿਹਾਬਾਦ ਬਿਲਕੁਲ ਨਜ਼ਦੀਕ ਆ, ਜਿਹੜੇ ਵੀਰ ਖਾਸ ਤੌਰ ਤੇ ਤੁਸੀਂ ਆਪਣੇ ਮਾਝੇ ਏਰੀਏ ਦੇ ਨਾਲ ਨੇ ਸੰਬੰਧਿਤ, ਉਹਨਾਂ ਨੂੰ ਪਤਾ ਵੀ ਸ਼੍ਰੀ ਗੋਇੰਦਵਾਲ ਸਾਹਿਬ ਤੇ ਨਾਲ ਬਿਲਕੁਲ ਫਤਿਹਾਬਾਦ ਆ, ਇੱਕ ਪਾਸੇ ਜਿਹੜਾ ਦੋਸਤੋ ਖਡੂਰ ਸਾਹਿਬ ਵੀ ਥੋੜ੍ਹੀ ਦੂਰੀ ਹੈਗੀ ਹੈ। ਆਓ ਕਰਦੇ ਹਾਂ ਗੱਲਬਾਤ ਵੀਰ ਸੇਵਕ ਦੇ ਨਾਲ। ਅੱਜ ਤੋਂ ਕੋਈ ਦਿਨ ਪਹਿਲਾਂ ਦੋਸਤੋ ਇੱਕ ਵੱਡੀ ਮਹਿੰ ਦੀ ਆਪਾਂ ਜਿਹੜੀ ਐਡ ਕੀਤੀ ਸੀਗੀ, ਦਿਖਾਈ ਸੀ ਤੁਹਾਨੂੰ 18-17 ਕਿਲੋ ਵਾਲੀ ਪਲੱਸ ਇੱਕ ਮੱਝ ਇਸ ਘਰੋਂ, ਬਹੁਤ ਵਧੀਆ ਚੰਗੇ ਮਿਲਕ ਰਿਕਾਰਡ ਵਾਲੀ ਸੀਗੀ। ਅੱਜ ਵੀ ਫਿਲਹਾਲ ਜਿਹੜੀਆਂ ਮੱਝਾਂ ਝੋਟੀਆਂ ਨੇ ਕੋਈ 15 ਤੋਂ ਪਲੱਸ ਵਾਲੀਆਂ ਵੀ ਹੈਗੀਆਂ ਨੇ, 17-18 ਤੱਕ ਵੀ ਜਿਹੜੇ ਪਸ਼ੂ ਦੋਸਤੋ ਦੁੱਧ ਤੇ ਜਾਣ ਵਾਲੇ ਆ ਉਹ ਵੀ ਹੈਗੇ ਆ। ਗੱਲਬਾਤ ਕਰਕੇ ਆਪਾਂ ਪੂਰੀ ਡਿਟੇਲ ਆ ਉਹ ਵੀਰ ਸੇਵਕ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਆ। ਸਭ ਤੋਂ ਪਹਿਲਾਂ ਵੀਰ ਗੁਰਸੇਵਕ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਚਾਲ ਜੋ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਾਹਿਗੁਰੂ ਜੀ ਕੀ ਫਤਿਹ।
ਹੋਰ ਸੰਧੂ ਸਾਹਿਬ, ਕੀ ਹਾਲ ਚਾਲ ਆ?
ਬਹੁਤ ਵਧੀਆ ਭਰਾ, ਬਹੁਤ ਵਧੀਆ। ਤੇ ਵੀਰ ਗੁਰਸੇਵਕ, ਅੱਜ ਪਸ਼ੂ ਮੱਝਾਂ ਆਪਣੇ ਕੋਲ ਝੋਟੀਆਂ ਤਿੰਨ ਆ ਗਈਆਂ।
ਹਾਂਜੀ ਹਾਂਜੀ ਹਾਂਜੀ, ਤਿੰਨ ਆ ਜੀ, ਦੋ ਝੋਟੀਆਂ ਇੱਕ ਮੈਂ ਆ ਜੀ ਤੀਜੇ ਸੂਏ।
ਤੇ ਵੀਰ ਸੇਵਕ, ਇੱਕ ਪਹਿਲਾਂ ਮੱਝ ਆਪਾਂ ਪਾਈ ਸੀ ਅੱਜ ਤੋਂ 5-4 ਦਿਨ ਪਹਿਲਾਂ, ਚੰਗੇ ਮਿਲਕ ਰਿਕਾਰਡ ਵਾਲੀ ਸੀਗੀ।
ਹਾਂਜੀ ਹਾਂਜੀ, ਉਹ ਵਧੀਆ ਵੇਖ ਗਈ ਵੀਰ ਜੀ, ਉਹ ਜਦੋਂ ਆਪਾਂ ਵੀਡੀਓ ਪਾਈ ਸੀ ਉਹ ਉਦੋਂ ਹੀ ਘੰਟੇ ਕੁ ਦੋ ਘੰਟੇ ਵੇਖ ਗਈ ਮੈਂ।
ਹਾਂਜੀ,
ਉਦੋਂ ਬਾਅਦ ਉਸੇ ਵੀਡੀਓ ਦੇ ਤਿੰਨ ਚਾਰ ਪਸ਼ੂ ਹੋਰ ਆਪਣੇ ਮਈਆਂ ਲਿਆਣ ਕੇ ਵੇਚ ਗਈਆਂ।
ਘੰਟੇ 2 ਘੰਟੇ ਬਿਲਕੁਲ।
ਤੁਹਾਨੂੰ ਪਤਾ ਮਈਆਂ ਆਪਾਂ ਲਈ ਦੀਆਂ ਇੱਧਰੋਂ ਮੋੜ ਮੰਡੀ ਵੱਲੋਂ ਤੇ ਉੱਧਰੋਂ ਹੀ ਚੰਗੇ ਪਸ਼ੂ ਮਿਲਕ ਵਾਲੇ ਲਈਦੇ ਆ ਮਈਆਂ, ਤੁਹਾਨੂੰ ਵੀ ਪਤਾ।
ਵੈਸੇ ਉਹ ਮੱਝ ਨੇ ਪੂਰੀਆਂ ਗੱਲਾਂ ਬਾਤਾਂ ਪੂਰੀਆਂ ਕਰਾਤੀਆਂ ਹਨਾ, ਧੰਨ ਧੰਨ ਕਰਾਤੀ।
ਮੈਂ ਨਾ ਪੂਰੀਆਂ ਸੰਧੂ ਸਾਹਿਬ ਪੂਰੀਆਂ ਕਰਾ ਦਿੱਤੀਆਂ ਤੇ ਲਿਆਵਾਂਗੇ ਉਹੋ ਜਿਹੇ ਅਜੇ ਹੋਰ ਵੀ ਹੈਗੀਆਂ ਮਈਆਂ ਲਿਆਵਾਂਗੇ।
ਤੇ ਨਹੀਂ ਚੰਗਾ ਪਸ਼ੂ ਆ, ਚੰਗਾ ਪਸ਼ੂ ਧੰਨ ਲਿਆਉਣ ਦਾ ਫਾਇਦਾ ਬਹੁਤ ਆ ਜੀ।
ਹਾਂਜੀ ਹਾਂਜੀ ਹਾਂਜੀ
ਤੇ ਵੀਰ ਸੇਵਕ, ਅੱਜ ਤਿੰਨ ਮੱਝਾਂ ਆ ਤੇ ਸਾਰੀਆਂ ਸੂਈਆਂ ਸਵਾਈਆਂ
ਹਾਂਜੀ, ਸੂਈਆਂ ਸਵਾਈਆਂ ਵੀਰ ਜੀ ਤਿੰਨੇ ਹੀ, ਤਿੰਨੇ ਤਿੰਨੇ ਕੱਟੀਆਂ ਨਸਲ ਦੀਆਂ ਕੱਟੀਆਂ, ਮੋਹਰਾ ਨਸਲ ਦੀਆਂ ਕੱਟੀਆਂ।
ਤੇ ਕੱਟੀਆਂ ਸਾਰੀਆਂ ਮਗਰ ਕੱਟੀਆਂ। ਠੀਕ ਆ, ਮਗਰ ਮੋਹਰਾ ਨਸਲ ਦੀਆਂ ਜਿਹੜੀਆਂ ਦੋਸਤੋ ਮੋਹਰਾ ਬਰੀਡ ਦੇ ਵਿੱਚ ਕੱਟੀਆਂ ਨੇ।
ਵੇਖੋ ਵੀਰ ਜੀ, ਆ ਮੰਨ ਲਓ 7-8 8 ਦਿਨਾਂ ਦੀਆਂ ਕੱਟੀਆਂ ਵਾ, ਆੜੀਆਂ 10 ਦਿਨਾਂ ਦੀਆਂ ਲਾ ਲਓ ਹੱਦ
ਤੇ ਬਿਲਕੁਲ ਬਿਲਕੁਲ ਬਿਲਕੁਲ।
ਇਹਦੇ ਵਿੱਚ ਜੀ।
ਤੇ ਸਾਰੀਆਂ ਸੂਈਆਂ ਵੀ ਮਤਲਬ ਕਿ 8 10 10 ਦਿਨ ਦੀਆਂ ਸੂਈਆਂ, ਇੱਕ ਜਿਹੜੀ ਆ ਉਹ ਬੌਲੇ ਦੇ ਵੀ 3 ਕੁ ਦਿਨ ਦੀ ਸੂਈ।
ਹਾਂਜੀ, ਇਹਨੂੰ ਅੱਜ ਵੀਰ ਜੀ ਤੀਜਾ ਦਿਨ ਹੋਇਆ
ਜਿਹੜੀ ਪਹਿਲੇ ਨੰਬਰ ਤੇ ਦੋਸਤੋ ਆਪਾਂ ਤੁਹਾਨੂੰ ਦਿਖਾ ਰਹੇ ਆ, ਅੱਜ ਤੀਜਾ ਦਿਨ ਆ।
ਇਹ। ਹਾਂਜੀ ਹਾਂਜੀ
ਤੇ ਬਾਕੀ ਆਹ ਫੇਸ ਕੁਆਲਿਟੀ ਤੁਸੀਂ ਵੇਖੋ, ਪਿੱਠ ਪੁੱਠਾ ਵੇਖੋ, ਪੂਰੀ ਰਾਜੀ ਆ, ਪਲੀ ਆ, ਵਜਨਦਾਰ ਆ ਫੁੱਲ। ਠੀਕ ਆ, ਥਣ ਥੁਣ ਦੀ ਕੁਆਲਿਟੀ ਕਾਫੀ ਚੰਗੀ ਆ।
ਹਾਂਜੀ
ਤੇ ਬੌਲੇ ਦੇ ਵਿੱਚ ਵੀ ਅੱਜ ਤੀਜੇ ਦਿਨ ਦੇ ਦੌਰਾਨ ਕਿੰਨਾ ਹਾਜ਼ਰ ਆ?
ਇਹਦੇ ਥੱਲੋਂ ਵੀਰ ਜੀ ਬੋਲਾ ਮੇਰੇ ਹਿਸਾਬ ਨਾਲ ਭਾਵੇਂ 9 ਮੰਨ ਲਏ ਕੋਈ, ਭਾਵੇਂ ਕੋਈ ਵੀਰ 10 ਮੰਨ ਲਏ, ਪਰ 8 ਕਿਲੋ ਬੋਲਾ ਆਪਾਂ ਪੱਕਾ ਜਿਹੜਾ ਤੀਜੇ ਦਿਨ ਦਾ।
ਹਾਂਜੀ ਹਾਂਜੀ, ਅੱਜ ਤੀਜੇ ਦਿਨ ਚ।
ਹਾਂਜੀ ਹਾਂਜੀ।
ਬਿਲਕੁਲ। ਨਹੀਂ ਤੇ ਆਮ ਤਾਂ ਭੈਣ ਭਰਾ ਆਪਣੇ ਕਹਿ ਦਿੰਦੇ ਵੀ 12 ਕਿੱਲੋ ਬੌਲਾ ਹਨਾ।
ਉਹ ਨਹੀਂ ਵੀਰ ਜੀ, ਉਹ ਆਪਾਂ ਜਦੋਂ ਆਪਾਂ ਮੰਨ ਲਓ ਵੀ ਆਪਾਂ ਮੈਨੂੰ ਇਹ ਹੁੰਦਾ ਵੀਰ ਜੀ, ਬੇਨਤੀ ਮੈਂ ਅੱਗੇ ਵੀਡੀਓ ਦੇ ਵਿੱਚ ਕੀਤੀ ਸੰਧੂ ਸਾਹਿਬ, ਪਸ਼ੂ ਲਿਆਉਣੇ ਹੁੰਦੇ 2 ਦਿਨ ਮੈਂ ਘਰੇ ਚੋਣੇ ਹੁੰਦੇ, 2 ਦਿਨ ਆਪਦੇ ਘਰੇ ਪਾਸ ਕਰਕੇ ਪਸ਼ੂ ਫੇਰ ਆਪਾਂ ਗਾੜੀ ਵੀਡੀਓ ਪਾਉਣੀ ਹੁੰਦੀ ਹੈ।
ਹਾਂ।
ਹਾਂਜੀ।
ਬਾਕੀ ਆਹ ਜਿਹੜੀ ਦੋਸਤੋ ਪਹਿਲੇ ਨੰਬਰ ਤੇ ਤੁਸੀਂ ਮੱਝ ਦੇਖ ਰਹੇ ਹੋ, ਸੂਆ ਫਿਰ ਦੂਜਾ ਹੋਊਗਾ ਨਾ?
ਇਹ ਵੀਰ ਜੀ ਦੂਜਾ ਸੂਆ ਝੋਟੀ ਦਾ।
ਅੱਛਾ, ਦੂਜਾ ਸੂਆ ਤੇ 3 ਦਿਨ ਆ ਦੋਸਤੋ, ਤੇ 9 ਕਿਲੋ ਵੀਰ ਦਾ ਬੌਲਾ, ਪਰ ਤੁਸੀਂ 8 ਮੰਨ ਕੇ ਕੋਈ ਵੀ ਵੀਰ ਅੱਜ ਬੌਲੇ ਦੇ ਵਿੱਚ 8 ਕਿਲੋ ਮੰਨ ਕੇ ਜਿਹੜਾ ਸੌਦਾ ਕਰਿਓ।
ਹਾਂਜੀ।
ਬਾਕੀ ਮਿਲਕ ਰਿਕਾਰਡ ਚੰਗੇ ਵਾਲੀ ਹੋਊਗੀ, ਦੁੱਧ ਦੁੱਧ ਚੰਗਾ ਕਰ ਦੂਗੀ, ਠੀਕ ਆ। ਤੇ ਆਹ ਦੇਖੋ
ਇਹ ਸੰਧੂ ਸਾਹਿਬ ਆਪਾਂ ਨੂੰ ਉਹਨਾਂ ਨੇ ਘਰ ਵਾਲਿਆਂ ਨੇ ਗਰੰਟੀ ਦਿੱਤੀ ਹੈ ਇਹਦੀ 17 ਲੀਟਰ ਦੀ।
17 ਦੀ।
ਹਾਂਜੀ, ਵੀ 17 ਲੀਟਰ ਹੀ ਇਹਦੇ ਥੱਲੋਂ ਪਹਿਲੇ ਸੂਏ ਚ ਹੋਇਆ ਦੁੱਧ।
ਠੀਕ ਆ ਜੀ।
ਆਪਾਂ ਵੀਰ ਜੀ 17 ਦੀ ਨਹੀਂ ਦਿੰਦੇ, 16 ਦਿੰਦੇ, 15 ਲੀਟਰ ਦੀ ਗਰੰਟੀ ਦੇਵਾਂਗੇ ਆਪਾਂ ਲਲਕਾਰ ਕੇ ਨੇ ਵੀਰ ਜੀ।
ਅੱਛਾ ਜੀ, ਠੀਕ ਆ।
ਜੇ 15 ਲੀਟਰ ਨਾ ਝੋਟੀ ਦੁੱਧ ਕਰੇ ਤੇ ਕਰੇ ਮੈਂ ਆਪਾਂ ਵਾਪਸ ਲੈ ਆਵਾਂਗੇ ਸੰਧੂ ਸਾਹਿਬ, ਤਾਂ ਕਿਰਾਇਆ ਵੀ ਆਪਾਂ ਦੇਵਾਂਗੇ ਵੀਰਾਂ ਨੂੰ, ਰੁਪਈਏ ਆਪਦੇ ਲੈ ਲੈਣ ਤੇ ਆਪਾਂ ਮੈਂ ਵਾਪਸ ਲੈਵਾਂਗੇ ਜੇ 15 ਕਿਲੋ ਦੁੱਧ ਨਾ ਝੋਟੀ ਕਰੇ।
ਹਾਂਜੀ, ਬਿਲਕੁਲ। ਹਾਂ, ਠੀਕ ਆ।
ਬਾਕੀ ਵੀਰ ਜੀ ਸੰਧੂ ਸਾਹਿਬ ਸੇਵਾ ਦਾ ਦੁੱਧ, ਸੇਵਾ ਦਾ, ਬਾਕੀ ਕੋਈ ਲੇਵਾ ਵੇਖ ਨਾ ਕਵੇ ਕਿ ਧੱਕ ਗਾਂ ਦੀ ਆ ਝੋਟੀ ਦੀ।
ਸੇਵਾ।
ਬਾਕੀ ਚਾਲ ਚੱਲਣ ਬਾਕੀ।
ਆਪਾਂ ਖੋਲ ਕੇ ਤੋੜ ਕੇ ਦਿਖਾਵਾਂਗੇ ਤਸੱਲੀ ਨਾਲ ਵੀਰ ਸੇਵਕ, ਫਿਰ ਸਮਝ ਆ ਜਾਊਗੀ।
ਹਾਂਜੀ
ਇਹਨੂੰ ਤੋੜ ਕੇ ਇੱਕ ਵਾਰੀ ਦਿਖਾਈਏ।
ਹਾਂਜੀ
ਤੇ ਧੱਕ ਜਿਹੜੀ ਆ ਦੋਸਤੋ ਇੱਕ ਮੈਂਸ਼ਨ ਕਰ ਦਿੱਤੀ ਸੀ ਵੀਰ ਨੇ ਇਹਦਾ ਵੀ ਧੱਕ ਅੱਗੇ ਨੂੰ ਆ, ਗਾੜ ਆ ਤੇ ਗਾੜ ਜ਼ਿਆਦੀ ਆ, ਇਸ ਕਰਕੇ ਬਿਲਕੁਲ ਤੁਹਾਨੂੰ ਸਮਝ ਆਊਗੀ ਗੱਲਬਾਤ। 15 ਕਿਲੋ ਦੀ ਵੀਰਾਂ ਦਾ ਵੀ ਆਪਣੀ ਗਾਰੰਟੀ ਹੋਊਗੀ। ਬਾਕੀ ਹੁਣ ਫਿਲਹਾਲ 8 ਕਿਲੋ ਆ ਜਿਹੜਾ ਕਿਸੇ ਵੀਰ ਨੇ ਬੌਲਾ ਚਵਾਈ ਕਰ ਲੈਣੀ ਆ, ਠੀਕ ਆ। ਤੇ ਇਹਦੀ ਕੱਟੀ ਇਹੋ ਹੀ ਆ ਜੀ,
ਹਾਂਜੀ। ਨਹੀਂ ਆ ਕੱਟੀ ਵੀਰ ਜੀ, ਨਾੜੂ ਨਾਲ ਨਾੜੂ।
ਆਹ ਨਾੜੂ ਬੱਚੇ ਦੇ ਨਾਲ ਆ, ਤੀਜੇ ਦਿਨ ਦੇ ਵਿੱਚ। ਆਹ ਵੇਖੋ, ਆਹ ਕੱਟੀ ਆ ਦੋਸਤੋ, ਨਾੜੂ ਨਾਲ ਆ, ਠੀਕ ਆ। ਤੇ ਆਹ ਕੱਟੀ ਜੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਇਹ ਝੋਟੀ ਦਿਖਾ ਰਹੇ ਆ, ਦੂਜਾ ਸੂਬੇ ਦੇ ਵਿੱਚ ਸੂਈ ਆ ਤੇ ਤੀਜਾ ਦਿਨ ਅੱਜ। ਬਾਕੀ ਪਿੱਠ ਪੁੱਠੇ ਦੀ ਰਾਜੀ ਵਜਨਦਾਰ ਪੂਰੀ ਆ, ਠੀਕ ਆ। ਬਾਕੀ ਥਣ ਥੁਣ ਦੀ ਕੁਆਲਿਟੀ ਬੜੀ ਵਧੀਆ ਹੈ ਦੋਸਤੋ। ਤੇ ਜਿਹੜੇ ਵੀਰਾਂ ਨੇ ਅੱਗੇ ਸ਼ੌਂਕੀਆ ਤੌਰ ਤੇ ਪਸ਼ੂ ਚੰਗੇ ਮਿਲਕ ਵਾਲਾ ਖਰੀਦਣਾ, ਉਹਨਾਂ ਲਈ ਜਿਹੜੀ ਦੋਸਤੋ ਇਹ ਲਾਹੇਵੰਦੀ ਤੇ ਵਾਧੇਬੰਦੀ ਵਾਲੀ ਚੀਜ਼ ਆ।
ਸੰਧੂ ਸਾਹਿਬ ਲੱਛੂ ਲੱਛੂ ਕਰਦੀ ਤੇ ਨਹੀਂ।
ਲਓ
ਗਾੜੀਆਂ ਵੇਖੋ ਚਾਲ ਗਾੜੀਆਂ ਜਿਹੜੀ।
ਆਹ ਦੇਖੋ ਜੀ ਵੀ ਪੂਰੀ ਭਲਵਾਨਾਂ ਵਰਗੀ ਆ ਜਿਹੜੀ ਦੋਸਤੋ ਖਾੜਾ ਬੰਨਿਆ ਪਿਆ ਮੱਝ ਨੇ। ਤੇ ਹਵਾਨੇ ਦਾ ਸਟਰਕਚਰ ਤੁਸੀਂ ਵੇਖ ਸਕਦੇ ਹੋ ਵੀ ਵੀਰ ਸੇਵਕਾਂ ਦਾ ਵੀ ਆਪਾਂ ਕਿਤੇ ਬਿਨਾਂ ਗੱਲੋਂ ਜਿਹੜੀ 15 ਕਿਲੋ ਦੀ ਤਸੱਲੀ ਨਹੀਂ ਦੇਤੀ ਵੀ ਜਿਹੜੀ ਮੱਝ ਜਿਹੜੀ ਹੈਗੀ ਆ ਚਾਹੇ ਝੋਟੀ ਆ, ਇਹ ਮਾਲਕਣ ਆ ਬਿਲਕੁਲ ਜਿਹੜੀ ਦੋਸਤੋ ਦੁੱਧ ਵਾਲੀ ਆ ਪੂਰੀ। ਆਹ ਤੁਸੀਂ ਵੇਖ ਲਓ ਹਵਾਨੇ ਦਾ ਪੂਰਾ ਸਟਰਕਚਰ ਤੇ ਪੂਰੀ ਤਸੱਲੀ ਨਾਲ ਮੇਰਾ ਵੀਰ ਤੁਸੀਂ ਦੇਖ ਲਓ ਵੀਡੀਓ। ਤੇ ਥਣ ਚੱਡੇ ਦੀ ਪੂਰੀ ਸਫਾਈ ਆ, ਥਣ ਤੁਹਾਨੂੰ ਵੀ ਆਪਸੀ ਜਿਹੜਾ ਗੈਪ ਗੂਪ ਆ ਬਿਲਕੁਲ ਤੁਹਾਡੇ ਸਾਹਮਣੇ ਦਿਸ ਰਿਹਾ ਵੀਡੀਓ ਦੇ ਵਿੱਚ। ਤੇ ਇਸ ਟਾਈਮ ਜਿਹੜਾ ਬੌਲੇ ਦੇ ਵਿੱਚ ਚੱਲਣ ਡਈ ਹੈ ਜੀ, ਠੀਕ ਆ। ਤੇ ਬਾਬਾ ਸੇਵਕ ਵੀ ਬਿਲਕੁਲ ਜਿਵੇਂ ਘੋੜੇ ਨਚਾਉਂਦੇ ਆ ਨਾ ਸਿੰਘ, ਤੇ ਬਾਬਾ ਸੇਵਕ ਅੱਜ ਬਿਲਕੁਲ ਮੱਝਾਂ ਝੋਟੀਆਂ ਉਵੇਂ ਨਚਾ ਰਿਹਾ। ਆਹ ਵੇਖੋ। ਅੱਛਾ ਠੀਕ ਆ ਵੀਰ ਸੇਵਕ, ਡਿਮਾਂਡ ਵੀਰੇ ਫਿਰ ਇਹਦੀ ਕਿੰਨੀ ਕੀਤੀ ਆਪਾਂ?
ਜਿੰਨੀ ਮਰਜ਼ੀ ਸੰਧੂ ਸਾਹਿਬ ਕਰਾ ਲਓ, ਜਿੰਨੀ ਤੁਹਾਡੀ ਖੁਸ਼ੀ ਆ।
ਅੱਛਾ ਜੀ। ਨਹੀਂ ਮੈਂ ਵੀਰ ਵੇਖੋ ਤੁਸੀਂ ਮੇਰੇ ਤੇ ਸੁੱਟ ਦਿੰਦੇ ਜੇ, ਮੈਂ ਤਾਂ ਭੈਣ ਭਰਾਵਾਂ ਦੇ ਸੁੱਟਿਆ ਵੀ ਚਲੋ ਉਹਦਾ ਭੈਣ ਭਰਾਵਾਂ ਨੇ ਜਿੰਨਾ ਮੁੱਲ ਵੇਖ ਕੇ ਲਾਉਣਾ ਦੁੱਧ ਦਾ ਬੌਲੇ ਦਾ ਜਿੰਨਾ ਵੀ ਐਸਟੀਮੇਟ ਉਹਨਾਂ ਨੂੰ ਲੱਗਾ ਉਹਦੇ ਹਿਸਾਬ ਨਾਲ ਚਲੋ ਉਹਨਾਂ ਨੇ ਆਪਦਾ ਵੇਖ ਲੈਣਾ, ਪਰ ਤੁਸੀਂ ਵੀ ਆਪਦਾ ਛੱਡੋ ਵੀ ਤੁਹਾਨੂੰ ਭਾਅ ਪੜਤਾ ਜਲ ਪਾਣੀ ਆਪਾਂ ਵੀ ਲੈਣਾ ਹੋਇਆ ਦਿਓ ਜੀ।
ਮੁੱਲ ਤੇ ਵੀਰ ਜੀ ਭਾਵੇਂ ਇਹਦਾ ਜਿੰਨਾ ਮਰਜ਼ੀ ਕਰਾਈ ਜਾਓ, ਝੋਟੀ ਤੁਸੀਂ ਵੇਖ ਹੀ ਲਈ ਜੇ ਝੋਟੀ 'ਚ ਕਿਸੇ ਬੰਨਿਓ ਕਮੀ ਆ ਤੇ ਨਹੀਂ, ਭਾਵੇਂ ਕੋਈ 1.60 ਕਰਾ ਲੇ, 1.5 ਕਰਾ ਲੇ, ਉਹਦਾ ਫਾਇਦਾ ਕੋਈ ਨਹੀਂ ਆ।
ਬਿਲਕੁਲ ਜੀ ਬਿਲਕੁਲ ਬਿਲਕੁਲ।
ਠੀਕ ਨਹੀਂ ਬਾਬਾ ਜੀ? ਝੋਟੀ ਦੇਵਾਂਗੇ 1,45,000 ਰੁਪਈਆ ਮੁੱਲ ਕਰਦੇ ਆ।
ਹਾਂਜੀ, 1,45,000 ਜੀ।
ਠੀਕ ਆ ਨਾ ਜੀ? 1,45,000 ਰੁਪਈਆ।
ਅੱਛਾ ਜੀ,
ਹਾਂਜੀ, ਮਾਨਤਾਨ ਕਰਾਂਗੇ ਵੀਰਾਂ ਦਾ, ਆਪਦੀ ਤਸੱਲੀ ਕਰਨ।
ਠੀਕ ਹੈ ਜੀ।
15 ਕਿਲੋ ਦੀ ਗਰੰਟੀ ਬਾਬਾ ਆਪਣੀ, 10 ਦਿਨਾਂ ਦੇ ਵਿੱਚ 15 ਦਿਨਾਂ ਦਾ ਆਪਣੀ ਗਰੰਟੀ ਹੋਊਗੀ ਜੇ ਝੋਟੀ ਨਾ ਦੁੱਧ ਕਰੇ। 15 ਤੋਂ ਪਲੱਸ ਚਲੋ ਅਗਲੇ ਦੀ ਵੀ ਦੇਣਦਾਰ ਆ, ਠੀਕ ਆ ਨਾ?
ਬਿਲਕੁਲ। 1,45,000 ਦੋਸਤੋ ਡਿਮਾਂਡ ਆ ਤੇ ਵੀਰਾਂ ਦਾ ਵੀ 15 ਤੋਂ ਪਲੱਸ ਕਰੂਗੀ 10 ਦਿਨਾਂ ਤੱਕ ਜਿਹੜੀ ਇਹ ਮੱਝ। ਤੁਸੀਂ ਆ ਕੇ ਘਰੇ ਆਪਦੀ ਨਰਕ ਪਰਖ ਕਰ ਸਕਦੇ ਹੋ, ਤਸੱਲੀ ਕਰ ਸਕਦੇ ਹੋ, ਚੁਵਾਈ ਵੇਖ ਸਕਦੇ ਹੋ। ਬਾਕੀ ਅੱਗੇ ਸੇਵਾ ਦਾ ਦੁੱਧ ਆ ਦੋਸਤੋ, ਜਿਹੜੇ ਪਸ਼ੂ ਦੀ ਜਿੰਨੀ ਕੁ ਗੁਣ ਹੁੰਦੇ ਆ ਪਸ਼ੂ ਦੇ ਵਿੱਚ ਉਹਨੇ ਪਹੁੰਚਣਾ ਪੀਕ ਤੇ ਉਹ ਜਾਊਗੀ।
ਇਹ ਬਾਬਾ ਫਿਰ ਕੱਟੀਆਂ ਵੀ ਟੌਪ ਦੀਆਂ ਮਗਰ ਕੱਟੀਆਂ ਕੱਟੀਆਂ ਵੀ ਐ, ਇੱਕ ਵਾਲ ਵੀ ਨਹੀਂ ਚਿੱਟਾ ਹੈਗਾ ਕੱਟੀਆਂ ਦੇ ਵਿੱਚ, ਪੂਰੀ ਜੈਡ ਬਲੈਕ ਆ, ਕੱਟੀਆਂ ਵੀ ਨਸਲ ਦੀਆਂ ਵੀਰ।
ਹੈਂ, ਜੈਟ ਬਲੈਕ ਹੈ ਜੀ, ਜੈਟ ਬਲੈਕ ਮਗਰ ਜਿਹੜੀ ਦੋਸਤੋ ਕੱਟੀ ਆ, ਠੀਕ ਆ। ਇਹ ਤਾਂ ਪਹਿਲੇ ਨੰਬਰ ਤੇ ਜਿਹੜੀ ਦੋਸਤੋ ਇਹ ਮੱਝ ਹੋ ਗਈ। ਆਪਾਂ ਦੂਜੇ ਨੰਬਰ ਤੇ ਇੱਕ ਤੁਹਾਨੂੰ ਝੋਟੀ ਦਿਖਾਉਣੇ ਆ। ਇਹ ਵੀ ਬਿਲਕੁਲ ਚੰਗੀ ਸੁਚੱਜੀ ਆ, ਸਾਰੇ ਪਾਸਿਓਂ ਪੂਰੀ ਆ, ਪ੍ਰੋਪਰ ਆ, ਚੰਗਾ ਸੋਹਣਾ ਭਾਂਡਾ। ਬਾਬਾ ਇਹਦਾ ਆਰਡਰ ਦੀ ਕੁਆਲਿਟੀ ਉਵੇਂ ਦੀ ਆ ਜਿਹੜੀ ਆਪਾਂ ਪਹਿਲਾਂ ਮੱਝ 5 ਕੁ ਦਿਨ ਪਾਈ ਸੀਗੀ।
ਹਾਂਜੀ ਸੰਧੂ ਸਾਹਿਬ, ਉਹੋ ਹੀ ਚੀਜ਼ ਆ ਤੇ ਉਹੋ ਹੀ ਮੰਨ ਲਓ ਦੁੱਧ ਦਾ ਇਹਦਾ ਰਿਕਾਰਡ ਆ ਮੈਂ ਝੋਟੀ ਦਾ।
ਅੱਛਾ, ਝੋਟੀ ਦਾ
ਹਾਂਜੀ, ਇਹ ਝੋਟੀ ਨਾ ਥੋੜਾ ਅੱਜ ਨਾ ਇਹਦਾ ਟੈਂਪਰੇਚਰ ਡਾਊਨ ਹੋ ਗਿਆ ਵੀ, ਹਾਂ ਵੀ ਕੱਲ ਦਾ ਟੈਂਪਰੇਚਰ ਡਾਊਨ ਹੋਇਆ, ਇਹਦੇ ਸਫ਼ਰ ਦੇ ਵਿੱਚ ਤੁਹਾਨੂੰ ਪਤਾ ਫਿਰ ਪਸ਼ੂ ਆਉਂਦੇ ਆ ਤਦ ਕਰਕੇ।
ਅੱਜ ਹੀ। ਅੱਛਾ ਹਾਂਜੀ। ਤੇ ਇਹ ਹੁਣ ਫਿਲਹਾਲ ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਬਾਬਾ ਜੀ ਕੋਈ ਮੰਨ ਲਓ ਚਲੋ 10 ਕੁ ਦਿਨ ਹੋਏ ਹੋਣਗੇ ਆ ਕੱਟੀ ਇਹਦੀ।
ਆਹ ਮਗਰ ਕੱਟੀ ਆ ਗਈ, 10 ਕੁ ਦਿਨ ਹੋ ਗਿਆ ਸਮਾਂ।
ਆਹ ਕੱਟੀ ਦਾ ਵੇਖੋ, ਕੱਟੀਆਂ ਵੇਖੋ ਬਾਬਾ ਜੀ, ਕੜੀਆਂ ਕੜੀਆਂ 10-10 ਦਿਨਾਂ ਦੀਆਂ।
ਆਹ ਭਰਾਵੋ ਦੇਖੋ, ਠੀਕ ਆ, ਆਹ ਕੱਟੀਏ ਮਗਰ ਭਰਾਵੋ ਤੇ 10 ਦਿਨ ਸਮਾਂ ਹੋ ਗਿਆ। ਤੇ ਵੀਰ ਸੇਵਕ ਕਿੰਨਾ ਹੁਣ ਦੁੱਧ ਕਿੰਨਾ ਚਵਾ ਦੇਗਾ?
ਇਹਦੇ ਥੱਲੋਂ ਵੀਰ ਜੀ ਦਾ ਦੁੱਧ ਆਪਾਂ ਦੋ ਟਾਈਮ ਚੋਇਆ ਆਪਣੇ ਘਰੇ 16 ਲੀਟਰ ਦੇ ਥੱਲੋਂ।
16 ਲੀਟਰ।
ਹਾਂਜੀ, 16 ਲੀਟਰ।
ਤੇ ਹੁਣ ਵੀ ਮੌਜੂਦਾ ਕੋਈ ਭੈਣ ਭਰਾ ਖੁਸ਼ ਹੋ ਕੇ ਨਾ ਚੋ ਕੇ ਜਾਊਗਾ?
ਜਿਹੜਾ ਮਰਜ਼ੀ ਮੌਜੂਦਾ ਵੀਰ ਆਣ ਕੇ 15 ਲੀਟਰ ਜਿਹੜਾ ਮਰਜ਼ੀ, 15 ਵੀ ਛੱਡੋ 14 ਲੀਟਰ ਜਿਹੜਾ ਮਰਜ਼ੀ ਆਣ ਕੇ ਵੀ ਚੋਲੇ, ਪਰ ਇਹਦਾ ਰਿਕਾਰਡ ਝੋਟੀ ਦਾ ਮਗਰਲੇ ਘਰ ਵਾਲਿਆਂ ਦੇ ਦੱਸਣ ਦੇ ਮੁਤਾਬਕ 18 17 18 ਲੀਟਰ ਦਾ ਰਿਕਾਰਡ ਜੋ ਜਿਹੜਾ ਵੀਰ ਖੜੂਗਾ ਯਾਦ ਕਰੂ ਬਾਬਾ ਜੀ।
ਹਾਂਜੀ,
ਤੁਸੀਂ ਆਪ ਹੀ ਵੇਖ ਲਓ ਝੋਟੀ ਜੇ ਕੋਈ ਸ਼ੱਕ ਕਰੋ।
ਠੀਕ ਆ। ਇਹ ਝੋਟੀ ਹੁਣ ਫਿਰ ਸੂਆ ਦੂਜਾ ਸੂਈ ਆ?
ਦੂਜਾ ਸੂਆ ਸੂਈ ਵੀ ਝੋਟੀ।
ਅੱਛਾ ਜੀ, ਵੀ ਹੈ ਤਾਂ ਚੰਗੀ ਖਰੀ ਆ ਵੇਖੋ।
ਲੈ ਵੀਰ, ਨਾਲੇ ਡੰਗਰ ਵੇ ਸੀਲ ਲਿਆਈਦੇ ਆ, ਜਿੱਦਾਂ ਮਰਜ਼ੀ ਬਾਬਾ ਲੈ ਲੈ।
ਲਓ ਜੀ, ਤੇ ਵੀਰ ਸੇਵਕ ਨੂੰ ਖੋਲ ਕੇ ਤੋਰੀਏ ਫਿਰ, ਭੈਣ ਭਰਾਵਾਂ ਨੂੰ ਚੰਗੀ ਤਸੱਲੀ ਦੇ ਨਾਲ ਦਿਖਾਈਏ, ਤੋਰਾ ਫੇਰਾ ਕਰਾਈਏ ਇਸ ਝੋਟੀ ਦਾ। ਤੇ ਅੱਜ ਦੋਸਤੋ ਮੌਜੂਦਾ ਜਿਹੜਾ ਕਿਸੇ ਵੀਰ ਨੇ ਚਵਾਈ ਕਰ ਲੈਣੀ ਆ, 14 ਕਿੱਲੋ ਆ ਜਿਹੜਾ ਵੀ ਭਾਂਡੇ 'ਚ ਪੈਂਦਾ ਦੁੱਧ ਆ ਠੰਡਾ ਕਰਕੇ, ਠੀਕ ਆ। ਕਹਿਣ ਨੂੰ ਚਾਹੇ 15 ਕਿਲੋ 16 ਕਿਲੋ ਵੀਰਾਂ ਦਾ ਵੀ ਝੱਗ ਲਾ ਕੇ ਗਿਣਾ ਦਈਏ, ਪਰ 14 ਕਿੱਲੋ ਜਿਹੜਾ ਵੀ ਕਿਸੇ ਵੀਰ ਨੇ ਚਵਾਈ ਕਰ ਲੈਣੀ ਆ। ਤੇ ਝੋਟੀ ਤੁਸੀਂ ਵੇਖ ਸਕਦੇ ਹੋ, ਠੀਕ ਆ ਜੀ, ਬਿਲਕੁਲ ਸ਼ਾਹੀ ਸ਼ੂਈ ਪੂਰੀ ਆ। ਮਗਰ ਬੱਚਾ ਜਿਹੜਾ ਫੀਮੇਲ ਕਾਫ ਆ, ਕੱਟੀ ਆ ਮਗਰ। ਤਾਂ ਵੀਰ ਸੇਵਕ ਨੇ ਅੱਜ ਫਿਲਹਾਲ ਦੋਸਤੋ ਵੱਡੀ ਮਹਿ ਤੋਂ ਬਾਅਦ ਐਂਟਰੀ ਮਾਰੀ ਆ ਵੀ ਤਕਰੀਬਨ ਵੱਡੀਆਂ ਝੋਟੀਆਂ ਜਿਹੜੀਆਂ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰਤੀਆਂ ਨੇ, ਠੀਕ ਆ।
ਕੱਦ ਵੇ ਬਾਬਾ ਝੋਟੀ ਦਾ।
ਤੇ ਕੱਦ ਕਾਠ ਜਿਹੜਾ ਵੀ ਬਹੁਤ ਵਧੀਆ ਮੈਂਸ਼ਨ ਕਰਨਾ ਬਣਦਾ, ਸੋਹਣੇ ਕੱਦ ਕਾਠ ਦੀ ਆ, ਉੱਚੇ ਕੱਦ ਕਾਠ ਦੀ ਆ, ਸਿੰਗੀ ਸੁੰਗੀ ਬਹੁਤ ਪਿਆਰੀ ਆ। ਆਹ ਦੇਖੋ, ਤੇ ਦੋਨੋਂ ਸਿੰਗਾਂ ਦੀ ਬਣਤਰ ਵੇਖ ਲਓ ਦੋਸਤੋ, ਮੱਥਾ ਵੇਖੋ, ਠੀਕ ਆ ਜੀ। ਮੱਥਾ ਜਿਹੜਾ ਮਰਸੀਡੀ ਦੀ ਬਿਲਕੁਲ ਗ੍ਰਿਲ ਵਰਗਾ ਹੈ, ਠੀਕ ਹੈ। ਤੇ ਪੁੱਠਾ ਪਾਠਾ ਵੀ ਪੂਰਾ ਚੌੜਾ ਤੇ ਥੱਬਿਆਂ ਦੇ ਥੱਬੇ। ਤੇ ਵੀਰ ਸੇਵਕ ਥੋੜਾ ਜਿਹਾ ਲੰਮਾ ਤੋਰ ਜੀ ਇੱਕ ਪਾਸੇ ਨੂੰ। ਅੱਜ ਬਾਬੇ ਸੇਵਕ ਨੇ ਬਿਲਕੁਲ ਖੁੱਲੇ ਮੈਦਾਨ ਦੇ ਵਿੱਚ ਦੋਸਤੋ ਮੱਝਾਂ ਝੋਟੀਆਂ ਦਿਖਾਤੀਆਂ ਨੇ, ਠੀਕ ਆ। ਤੇ ਮੱਝਾਂ ਤਾਂ ਬਿਲਕੁਲ ਜਿਹੜੀਆਂ ਇੱਕ ਹਿਸਾਬ ਦੀਆਂ ਵੀ ਘਰਕਾਤੀਆਂ ਫੜ ਕੇ। ਬਾਕੀ ਥਣ ਚੱਡਾ ਜਿਹੜਾ ਦੋਸਤੋ ਚੰਗੇ ਬਖਾਲੇ ਨੇ, ਸੋਹਣਾ ਬਖਾਲਾ ਬਿਲਕੁਲ, ਹਵਾਨਾ ਵੱਡਾ, ਠੀਕ ਆ ਜੀ। ਆਰਡਰ ਕੁਆਲਿਟੀ ਚੰਗੀ ਹੈ। ਲਓ ਜੀ ਵੀਰ ਜੀ, ਠੀਕ ਆ ਵੀਰ ਸੇਵਕ ਲੈ ਜਾਓ।
ਲੰਮੀ ਲੈ ਕੱਟੀ ਬਈ ਤੇ
ਬਸ ਠੀਕ ਆ ਜੀ। ਲਓ ਵੀ ਦੋਸਤੋ, ਇਹ ਸੀਗੀ ਦੂਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਝੋਟੀ ਵਿਖਾਈ ਆ, ਦੂਜਾ ਸੂਆ। ਤੇ ਵੀਰ ਸੇਵਕ, ਡਿਮਾਂਡਾਂ ਡਮੂੰਡਾਂ ਭਰਾਵਾ ਕੀ ਲੈਣੇ ਦੇਣੇ ਫਿਰ ਇਹਦੇ?
ਜਿੰਨੇ ਦੀ ਮਰਜ਼ੀ ਵੇਚ ਦੋ ਸੰਧੂ ਸਾਹਿਬ।
ਵੇਖੋ, ਛੱਡੋ, ਕਰੋ ਹੁਕਮ।
ਮੁੱਲ ਤੇ ਬਾਬਾ ਜੀ ਇਹਦਾ ਕਰਦੇ 1.5 ਲੱਖ ਰੁਪਈਆ।
ਅੱਛਾ ਜੀ।
1.45 ਦੀ ਦੇ ਦਾਂਗੇ ਝੋਟੀ।
ਮੱਝਾਂ ਹੈ ਵੀ ਵੱਡੇ ਰੇਟ ਵਾਲੀਆਂ, ਪਰ ਥੱਲੇ ਪਸ਼ੂ ਦੇ ਕਰਤੂਤ ਵੀ ਪੂਰੀ।
ਬਾਬਾ 19 ਲੀਟਰ 18 ਲੀਟਰ ਦੁੱਧ ਨਾ ਚਵਾਵੇ ਝੋਟੀ, ਆਪਾਂ ਵਾਪਸ ਲੈ ਲਾਂਗੇ। ਹੋਰ ਦੱਸੋ, ਇੰਨੀ ਗਾਰੰਟੀ ਕੋ ਲੈਂਦਾ ਵਾ ਆਪਦੇ ਕਿੱਲੇ ਤੋਂ ਬਾਅਦ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਤੇ ਨਹੀਂ ਵੀਰ ਜੀ?
ਗੱਲਾਂ ਵੀ ਜਿਹੜੀਆਂ ਦੋਸਤੋ, ਬਿਲਕੁਲ।
ਇੱਥੇ ਤਸੱਲੀ ਕਰਕੇ ਖੜੇ, ਜਿੰਨਾ ਆਪਾਂ ਦੱਸਿਆ।
ਬਾਕੀ ਰਕਮ ਬੇਸ਼ੱਕ,
16 ਲੀਟਰ ਦੀ ਇਹਦੀ ਗਾਰੰਟੀ, 17 ਲੀਟਰ ਦੀ ਝੋਟੀ ਦੀ ਆਪਾਂ ਦਵਾਂਗੇ।
ਬਿਲਕੁਲ ਰਕਮ ਵੱਡੀ ਆ ਦੋਸਤੋ, ਪਰ ਗੱਲਾਂ ਵੀ ਜਿਹੜੀਆਂ ਦੋਸਤੋ ਤੋਲੀਆਂ ਗੱਲਾਂ ਕਰਨ ਡਿਆ ਬਾਬਾ।
ਹਾਂਜੀ, ਕਿਉਂ ਜਿਹੜੇ ਵੀਰ ਨੇ ਪੈਸੇ ਲਾਉਣੇ ਭਲਕੇ ਬਾਅਦ ਚੋਂ ਮੰਨ ਲਓ ਵੀ ਉੱਥੇ ਜਾ ਕੇ 4 ਕਿਲੋ ਦਵੇ, ਉਹਦਾ ਫਾਇਦਾ ਕੋਈ ਨਹੀਂ ਆ। ਠੀਕ ਤੇ ਨਹੀਂ ਵੀਰ ਜੀ?
ਬਿਲਕੁਲ ਜੀ। 1.25 ਲੱਖ ਨਹੀਂ, ਇੱਕ ਤੀਹ ਨਹੀਂ, 1.5 ਲੱਖ ਵੀਰ ਦਾ ਡਿਮਾਂਡ ਆ, ਠੀਕ ਆ। ਵੱਡੀਆਂ ਮੱਝਾਂ ਨੇ ਤੇ ਦੁੱਧ ਦੀ ਫੁੱਲ ਗਰੰਟੀ ਆ। ਜਿਹੜੇ ਵੀਰ ਨੇ ਪੈਸੇ ਲਾਉਣੇ ਆ, ਚੁਵਾਈ ਆਪਦੀ ਕਰੋ, ਇੱਕ ਟਾਈਮ ਕਰੋ, ਦੋ ਟਾਈਮ ਕਰੋ, ਤਸੱਲੀ ਕਰੋ ਅੱਜ ਦੇ ਟਾਈਮ।
ਬਾਬਾ ਹੁਣੇ ਪਤਾ ਲੱਗ ਜਾਣਾ, ਥਣ ਵੇਖੀ ਹੁਣੇ ਆਪਾਂ ਬੱਚਾ ਲਾਇਆ ਤਾਂ ਕਿੱਲੇ ਵਰਗੇ ਥਣ ਹੋਏ ਨੇ, ਐਂ ਕੱਢੋ ਅੱਡੋ ਅੱਡ ਅਸਮਾ ਇੱਕੋ ਜਾ।
ਲਓ ਜੀ ਲਓ, ਠੀਕ ਆ। ਅੱਗੇ ਵੀਰ ਸੇਵਕ, ਅੱਗੇ ਇਹ ਆਪਣੇ ਕੋਲ ਜਿਹੜੀ ਮੱਝ, ਇਹਦੀ ਕੀ ਡਿਟੇਲ ਆ?
ਇਹ ਤੀਜੇ ਸੂਏ ਵੀਰ ਜੀ ਮੈਂ।
ਤੀਜਾ ਸੂਆ।
ਹਾਂਜੀ, ਤੇ ਸਮਾਂ ਇਹਨੂੰ 10-12 ਦਿਨ ਹੀ ਹੋਏ ਆ ਕੱਟੀ ਇਹਦੇ ਵਿੱਚ।
ਤੇ ਸਮਾਂ ਕਿੰਨਾ ਹੋ ਗਿਆ ਨਾ ਸੂਈ ਨੂੰ? 10-12 ਦਿਨ। ਮਗਰ ਕੱਟੀ ਇਹਦੇ ਵੀ ਆ ਗਈ।
ਹਾਂਜੀ,
ਆਹ ਵੇਖੋ ਜੀ, ਠੀਕ ਹੈ, ਆਹ ਕੱਟੀ ਆ। 10 ਤੋਂ 12 ਦਿਨ ਸਮਾਂ ਹੋ ਗਿਆ। ਤੇ ਦੁੱਧ ਹਾਜ਼ਰ ਕਿੰਨਾ ਹੋਣਾ ਇਹਦੇ ਥੱਲੇ?
ਦੁੱਧ ਹਾਜ਼ਰ ਵੀਰ ਜੀ ਭਾਵੇਂ ਇਹਦਾ ਬਖਾਲਾ 16 ਕਰਾਈ ਜਾਓ, 17 ਕਰਾਈ ਜਾਓ, ਜਿਹੜਾ ਠੰਡਾ ਕਰਕੇ ਦੁੱਧ 14 ਲੀਟਰ ਜਿਹੜਾ ਮਰਜ਼ੀ ਵੀਰ ਮਿਲ ਲੇ।
14।
ਹਾਂਜੀ, ਵਖਾਲਾ ਜਿਹੜਾ ਮਰਜ਼ੀ ਇਹਦਾ ਕਰਾਈ ਜਾਓ, ਭਾਵੇਂ ਵਖਾਲਾ 16 ਦਾ ਕਰਾ ਲਓ, 17 ਦਾ ਕਰਾ ਲਓ, 14 ਲੀਟਰ ਜਿਹੜਾ ਮਰਜ਼ੀ ਮੇਰਾ ਵੀਰ ਠੰਡਾ ਕਰਕੇ ਦੁੱਧ ਮਿਲ ਲੇ ਇਹਦਾ।
ਹਾਂ ਬਿਲਕੁਲ ਬਿਲਕੁਲ।
ਮੈਂ ਦਾ
ਸੂਆ ਤੀਜਾ ਦੋਸਤੋ, 10-12 ਦਿਨ ਦੀ, 10 ਕੁ ਦਿਨ ਦੀ ਸੂਈ ਆ ਤੇ ਮੱਝ ਵੱਡੀ ਆ ਫੁੱਲ, ਠੀਕ ਆ।
ਮੱਝ ਵੱਡੀ ਆ ਵੀਰ ਜੀ।
ਕੋਈ ਵੀਰ ਤੁਸੀਂ ਇਹ ਧਿਆਨ ਦੇ ਵਿੱਚ ਰੱਖ ਕੇ ਆ ਸਕਦੇ ਹੋ ਵੀ ਫੁੱਲ ਵੱਡੇ ਕੱਦ ਕਾਠ ਦੀ ਆ। ਪੁੱਠਾ ਪੱਠਾ ਵੇਖੋ ਤੁਸੀਂ, 2.5 ਫੁੱਟ ਆਂਦੇ ਨਾ ਵੀ ਪੁੱਠਾ ਥੱਬਿਆਂ ਦੇ ਥੱਬੇ ਵੀ, ਉਹ ਗੱਲਬਾਤ ਆ, ਠੀਕ ਆ। ਤੇ 14 ਕਿਲੋ ਜਿਹੜਾ ਨੈਟ ਹੁਣ ਮੌਕੇ ਤੇ ਦੁੱਧ ਜਿਹੜਾ ਕਿਸੇ ਵੀਰ ਨੇ ਚਵਾਈ ਕਰ ਲੈਣੀ।
ਤੇ ਅੱਗੇ ਸੇਵਾ ਜਿਹੜੀ ਦੋਸਤੋ ਕਰੋਗੇ ਤੇ ਚੰਗਾ ਦੁੱਧ ਵੱਧ ਜੂ, ਮੈਲਿਓ ਚੱਲਣਾ ਪਸ਼ੂ ਨੇ ਜੇ। ਤੇ ਬਾਕੀ ਧਾਰ ਚਵਾਈ ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਇੱਕ ਵਾਰੀ ਖੋਲ ਕੇ ਵੀਰ ਸੇਵਕ ਇਹ ਵੀ ਦਿਖਾ ਦਈਏ।
ਉਹ ਕੱਟੀ ਖੋਲ ਇਹਦੀ ਨਾਲ।
ਧੱਕ ਜਿਹੜੀ ਆ ਦੋਸਤੋ, ਹਵਾਨੇ ਦੀ ਧੱਕ ਬਿਲਕੁਲ ਅਗਲੇ ਪਾਸੇ ਨੂੰ ਆ, ਠੀਕ ਆ। ਤੇ 14 ਕਿਲੋ ਤੋਲ ਕੇ ਤੁਸੀਂ ਲੈ ਕੇ ਜਾਣਾ ਦੁੱਧ, ਚਵਾਈ ਤੁਸੀਂ ਕਰਨੀ ਆ, ਠੀਕ ਆ। ਤੇ ਬੱਚਾ ਜਿਹੜਾ ਥੱਲੇ ਦੇ ਵੀ ਕੱਟੀ ਆ। ਤੇ ਮੈਂ ਤੁਸੀਂ ਐਨ ਤਸੱਲੀ ਦੇ ਨਾਲ ਦੇਖ ਲਓ, ਵੱਡੀ ਮੈਂ ਆ, ਕੋਈ ਵੀਰ ਇਹ ਨਾ ਸੋਚੇ ਵੀ ਛੋਟੀ ਮੈਂ ਆ, ਠੀਕ ਆ। ਫੁੱਲ ਵੱਡੀ ਹਾਈਟ ਕੱਦ ਬੁੱਤ ਵਾਲੀ ਆ। ਤੇ ਵੀਰ ਸੇਵਕ ਅੱਗੋਂ ਦੀ ਘੁਮਾ ਲਓ ਫਿਰ ਐਨੂੰ, ਦਿਖਾ ਦਿਓ, ਲੰਮਾ ਤੋਰ ਦਿਓ ਐਨੂੰ।
ਆ ਮੈਂ ਝੋਟੀ ਖੋਲ।
ਸੋ ਅੱਜ ਦੋਸਤੋ ਵਿਜ਼ਿਟ ਸੀ ਆਪਣੀ ਬਾਬੇ ਸੇਵਕ ਦੇ ਕੋਲ ਤੇ ਪਸ਼ੂ ਅੱਜ ਮੱਝਾਂ ਝੋਟੀਆਂ ਤੁਹਾਨੂੰ ਤਿੰਨ ਦਿਖਾਈਆਂ ਨੇ, ਫੁੱਲ ਵੱਡੀ ਹਾਈਟ ਕੱਦ ਦੀਆਂ।
ਇਹਦੀ ਚਵਾਈ ਕਰਾ ਦਈਏ ਵੀਰ ਜੀ।
ਤੇ ਵੀਰ ਸੇਵਕ ਕਹਿੰਦਾ ਇੱਕ ਮੁੱਲ ਜ਼ਰੂਰ ਦੱਸ ਦੇ ਭਰਾ, ਅੱਜ ਲੈਣ ਦੇਣ ਕੀ ਕਰਦਾ ਪਿਆ ਇਹਦਾ?
ਇਹਦਾ ਵੀਰ ਜੀ ਮੁੱਲ ਆਪਾਂ ਭਾਵੇਂ ਇਹਦਾ 1.40 ਕਰਾਈ ਜਾਓ, 1.35 ਕਰਾਈ ਜਾਓ, ਠੀਕ ਆ।
ਹਾਂਜੀ। ਹੂੰ ਹੂੰ
1,30,000 ਰੁਪਈਆ ਦੇ ਵਿੱਚ ਮਾਨਦਾਨ ਕਰਾਂਗੇ ਵੀਰਾਂ ਦਾ।
1.30 ਚੋਂ।
ਹਾਂਜੀ।
ਠੀਕ ਹੈ ਜੀ,
ਦੁੱਧ ਪਰ ਉਹਨਾਂ ਨੇ ਆਪਾਂ ਨੂੰ ਦੱਸਿਆ ਵੀ 16-17 ਲੀਟਰ ਚੋਂਦੀ ਰਹੀ ਆ, ਪਤਾ ਨਹੀਂ ਉਪਰੇ ਥਾਂ ਕੀਤਾ ਕਿੱਦਾਂ ਕੀਤਾ ਇਹਨੇ ਆਣ ਕੇ।
ਠੀਕ ਹੈ ਜੀ,
ਚਵਾਈ ਹੁਣੇ ਤੁਹਾਡੇ ਸਾਹਮਣੇ ਕਰਾ ਦੇਣੀ ਆ, ਰੂੰ ਵਰਗੀ ਚਵਾਈ ਆ।
ਬਿਲਕੁਲ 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 ਜੀ।
ਲਾ ਬੱਚਾ।
ਸੋ ਦੋਸਤੋ ਇਹ ਸਨ ਮੇਰੇ ਨਾਲ ਅੱਜ ਵੀਰ ਗੁਰਸੇਵਕ ਸਿੰਘ ਤੇ ਪਸ਼ੂਆਂ ਦੀ ਚੁਆਈ ਜਿਹੜੀ ਆ ਦੋਸਤੋ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਲਈ ਆ। ਸੋ ਕੱਲੇ ਕੱਲੇ ਪਸ਼ੂ ਦੀਆਂ ਧਾਰਾਂ ਮਾਰ ਕੇ ਆਪਾਂ ਤਸੱਲੀ ਤਰ੍ਹਾਂ ਨਾਲ ਜਿਹੜੀ ਆ ਚੁਆਈ ਕਰਕੇ ਦਿਖਾਤੀ ਆ। ਸੋ ਨੰਬਰ ਵੀਰ ਸੇਵਕ ਦੇ ਬਿਲਕੁਲ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਪਏ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।